Londan Resorts ਭੰਡਾਲ ਦੋਨਾਂ, ਕਪੂਰਥਲਾ ਵਿਖੇ ਜਲੰਧਰ, ਲੁਧਿਆਣਾ ਆਦਿ ਹੋਰ ਵੱਡੇ ਸ਼ਹਿਰਾਂ ਦੇ ਮੈਰਿਜ ਪੈਲਸਾਂ ਵਾਂਗ ਇੱਥੇ ਵੀ ਵਧੀਆ ਅਤੇ ਲਾਜਵਾਬ ਖਾਣਾ, ਕੇਟਰਿੰਗ, ਡੈਕੋਰੇਸ਼ਨ, 150 ਤੋਂ 200 ਗੱਡੀਆਂ ਦੀ ਪਾਰਕਿੰਗ, ਵਧੀਆ ਸਟਾਫ, ਏਅਰ ਕੰਡੀਸ਼ਨਡ ਹਾਲ ਆਦਿ ਸਾਰੀਆਂ ਸਹੂਲਤਾਂ ਘੱਟ ਖਰਚੇ 'ਚ ਵਧੀਆ ਸੁਵਿਧਾਵਾਂ ਨਾਲ ਗ੍ਰਾਹਕਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਸਮਾਜਿਕ ਕੰਮ ਅਤੇ ਲੋਕ ਭਲਾਈ ਦੇ ਕੰਮ ਲਈ ਵੀ ਖਾਸ ਰਿਆਇਤ ਉਪਲਬਧ ਹੈ। Londan Resorts ਨੂੰ ਬੁੱਕ ਕਰਨ ਅਤੇ ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਮੈਨੇਜਰ ਸੁਖਬੀਰ ਸਿੰਘ ਸੰਧੂ 9592800102, 9,81,59,00,957।
ਸਰ, ਤੁਹਾਡਾ ਸ਼ੁਭ ਨਾਮ?
ਸੁਖਬੀਰ ਸਿੰਘ ਸੰਧੂ।
ਜੀ, ਤੁਸੀਂ ਐਜ਼ ਕੀ ਹੋ?
ਮੇਰਾ ਲੰਡਨ ਰਿਜ਼ੋਰਟ ਭੰਡਾਲ ਦੋਨੇ ਕਪੂਰਥਲੇ ਦੇ ਵਿੱਚ ਆ।
ਜੀ ਜੀ ਔਰ ਇਹ ਰਿਜ਼ੋਰਟ ਕਿੰਨੇ ਸਾਲ ਪੁਰਾਣਾ ਹੈ?
ਹਾਂਜੀ। 15 ਕੁ ਸਾਲ ਪੁਰਾਣਾ ਆ।
ਜੀ, ਇਹ ਦੂਜੇ ਰਿਜ਼ੋਰਟ ਤੋਂ ਕਿੱਦਾਂ ਅਲੱਗ ਹੈਗਾ?
ਜਿਵੇਂ ਸਾਡਾ ਹਾਲ ਬਹੁਤ ਵਧੀਆ ਆ, ਸਾਡੇ ਜਿਹੜੇ ਰੇਟ ਨੇ ਉਹ ਠੀਕ ਆ, ਕਾਫੀ ਵਧੀਆ। ਅਸੀਂ ਡੈਕੋਰੇਸ਼ਨ ਕਰਦੇ ਆ, ਕੈਟਰਿੰਗ ਸਾਡੀ ਆਪਣੀ ਆ।
ਹਾਲ ਏਸੀ ਤੁਹਾਡਾ ਸਰ?
ਹਾਲ ਸਾਰਾ ਫੁੱਲੀ ਏਸੀ ਆ।
ਤੇ ਪਾਰਕਿੰਗ ਲਈ ਕਿੰਨੀ ਕੁ ਜਗ੍ਹਾ, ਕਿੰਨੀਆਂ ਗੱਡੀਆਂ ਆ ਜਾਂਦੀਆਂ?
ਪਾਰਕਿੰਗ ਲਈ ਸਾਡੇ ਕੋਲ ਫਰੰਟ ਤੇ ਵੀ ਜਗ੍ਹਾ ਆ ਤੇ ਸਾਡੇ ਪੈਲਸ ਦੇ ਵਿੱਚ ਵੀ ਕਾਫੀ ਜਗ੍ਹਾ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟੋਟਲ ਕਿੰਨੇ ਪਿੰਡ ਲੱਗਦੇ ਤੁਹਾਡੇ ਪੈਲਸ ਨੂੰ?
ਸਾਡੇ ਲਾਗੇ ਲਾਗੇ ਕੋਈ ਪੈਲਸ ਨਹੀਂ ਹੈਗਾ। ਕਿਉਂ ਭੰਡਾਲ ਦੋਨਾਂ ਲਾਗੇ ਆ, ਇੱਥੇ ਘੱਟੋ ਘੱਟ ਨਹੀਂ ਤੇ 100 ਕੁ 125 ਪਿੰਡ ਲੱਗਦਾ ਸਾਡਾ।
ਤੇ ਪਿੰਡ ਕਿੰਨੇ ਲੱਗਦੇ? 100, 125 ਪਿੰਡ। ਔਰ ਇਸ ਤੋਂ ਤੁਹਾਡੀ ਪੂਰੀ ਮਾਨਤਾ ਹੈ ਇਸ ਟਾਈਮ ਲੋਕਾਂ ਦੇ ਵਿੱਚ?
ਬਸ ਅੱਗੇ ਨਾਲੋਂ ਬਹੁਤ ਵਧੀਆ ਆ ਤੇ ਹੁਣ ਰਿਜ਼ਲਟ ਕਾਫੀ ਵਧੀਆ ਆ ਰਹੇ ਨੇ ਅੱਗੇ ਨਾਲੋਂ।
ਜੀ। ਇਹ ਕੈਟਰਿੰਗ ਵੀ ਆਪ ਕਰਦੇ ਹੋ?
ਕੈਟਰਿੰਗ ਅਸੀਂ ਆਪਣੀ ਸ਼ੁਰੂ ਕੀਤੀ ਆ ਪਿਛਲੇ ਸਾਲ ਤੋਂ।
ਅੱਛਾ ਜੀ।
ਤੇ ਕੈਟਰਿੰਗ ਦਾ ਅਸੀਂ ਵਧੀਆ ਕਰੀਦਾ, ਕੁਆਲਿਟੀ ਦੇਈਦੀ ਆ, ਕੁਆਂਟਿਟੀ ਤੇ ਕੁਆਲਿਟੀ, ਤੇ ਕੁਆਲਿਟੀ ਨਾਲ ਭਰੋਸਾ ਕੋਈ ਨਹੀਂ ਹੈ।
ਜੀ। ਪਾਰਕਿੰਗ 'ਚ ਕਿੰਨੀਆਂ ਗੱਡੀਆਂ ਲੱਗ ਜਾਂਦੀਆਂ ਘੱਟੋ ਘੱਟ?
ਪਾਰਕਿੰਗ ਦੇ ਵਿੱਚ 100 125 ਗੱਡੀ ਲੱਗ ਹੀ ਜਾਂਦੀ ਹੈ।
ਜੀ।
ਸਰ, ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਚੱਲਦੇ ਪਏ ਬਾਕੀ ਪੈਲਸ ਵੱਡੇ ਵੱਡੇ ਕਾਫੀ ਖਰਚਾ ਲੈ ਰਹੇ ਆ, ਉਹਨਾਂ ਦੇ ਮੁਤਾਬਕ ਤੁਹਾਡਾ ਪੈਲਸ ਕੀ ਪਰ ਲੋਕਾਂ ਨੂੰ ਫਾਇਦਾ ਦੇਗਾ?
ਭਾਜੀ ਦੇਖੋ, ਆਪਣਾ ਜਿਹੜਾ ਆ ਪੈਲਸ ਆ, ਸਾਡਾ ਰੇਟ ਆ ਜੈਨੂਅਨ ਰੇਟ ਆ। ਲੋਕਲ ਅਸੀਂ ਏਰੀਏ, ਰੂਰਲ ਏਰੀਏ 'ਚ ਇੱਥੇ ਬੈਠੇ ਆ ਤੇ ਉਹਦੇ ਕਰਕੇ ਸਾਡਾ ਜਿਹੜਾ ਰੇਟ ਵੀ ਜੈਨੂਅਨ ਆ। ਆਮ ਪੈਲਸਾਂ ਦੇ ਨਾਲੋਂ ਸਾਡਾ ਰੇਟ ਜਿਹੜਾ ਉਹ ਜੈਨੂਅਨ ਆ ਤੇ ਵੱਧ ਤੋਂ ਵੱਧ ਉਹਨਾਂ ਨੂੰ ਅਸੀਂ ਸੁਵਿਧਾ ਦਿੰਦੇ ਆ। ਵੱਧ ਤੋਂ ਜਿੰਨਾ ਵੀ ਹੋ ਸਕਦਾ ਆ ਉਹਨਾਂ ਦਾ ਘੱਟ ਤੋਂ ਕਰੀਦਾ, ਕਿਉਂ ਸਾਡਾ ਪੇਂਡੂ ਏਰੀਆ ਜ਼ਿਆਦਾ ਪੈਂਦਾ ਆ।
ਸੰਧੂ ਸਾਹਿਬ, ਦੇਖਣ ਜਾਂਦਾ ਵਾ ਆਮ ਜਿਹੜੀ 5-700 ਬੰਦੇ ਦੀ ਜਿਹੜੀ ਗੈਦਰਿੰਗ ਹੁੰਦੀ ਆ, ਜਿਹੜੇ ਬਾਕੀ ਪੈਲਸ ਆ ਜਲੰਧਰ ਤੇ ਲੁਧਿਆਣੇ ਦੇ 20-20 ਲੱਖ, 25-25 ਲੱਖ ਲੈ ਲੈਂਦੇ, ਉਸ ਮੁਤਾਬਕ ਤੁਹਾਡੇ ਅਕੋਰਡਿੰਗ ਤੁਸੀਂ ਕਿੰਨਾ ਕੁ ਤੁਸੀਂ ਰੇਟ ਰੱਖਿਆ ਵਾ?
ਮੈਨੂੰ ਤੇ ਲੱਗਦਾ ਸਾਰਾ ਵਿੱਚ ਹੀ ਪਾ ਕੇ ਸਾਡਾ ਇਹਦੇ 2 ਲੱਖ ਤੋਂ ਵੀ ਅੰਦਰ ਲੈ ਲਈਦਾ ਆ ਜੀ।
ਠੀਕ ਹੈ ਜੀ।
ਵੀ ਜਿੰਨੇ ਕੁ ਗੈਦਰਿੰਗ ਦੇ ਹੋਣ ਦੇ ਸਭ ਗੈਦਰਿੰਗ ਸਾਡਾ ਹਾਲ ਆ ਵਧੀਆ, 1200 ਦੀ ਗੈਦਰਿੰਗ ਸਾਡੇ ਅੰਦਰ ਹੁੰਦੀ ਆ ਤੇ ਬਾਕੀ ਆਊਟਡੋਰ ਵੀ ਸਾਡੇ ਕਾਫੀ।
ਚੇਂਜਿੰਗ ਰੂਮਸ ਵੀ ਹੈਗੇ ਇੱਥੇ?
ਚੇਂਜਿੰਗ ਰੂਮ ਵੀ ਹੈਗੇ ਆ ਜੀ, ਚਾਰ ਸਾਡੇ ਕੋਲ ਚੇਂਜਿੰਗ ਰੂਮ ਆ ਜੀ। ਹਲਵਾਈਆਂ ਦਾ ਸਾਡਾ ਵੱਖਰਾ ਆ ਰੂਮ ਹੈਗੇ ਤਿੰਨ ਚਾਰ, ਤੇ ਸਾਰਾ ਜਿਵੇਂ ਵਧੀਆ ਹੁਣ ਕਰ ਰਹੇ, ਮੈਨੇਜਮੈਂਟ ਬਹੁਤ ਵਧੀਆ ਕਰ ਰਹੇ ਆ ਜੀ।
ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਜੇ ਉਹਨਾਂ ਨੇ ਆਪਣੇ ਕਿਸੇ ਖੁਸ਼ੀ ਦੇ ਫੰਕਸ਼ਨ ਲਈ ਪੈਲਸ ਬੁੱਕ ਕਰਾਉਣਾ ਤੇ ਕਿਹੜੇ ਕਿਹੜੇ ਨੰਬਰਾਂ ਤੇ ਸੰਪਰਕ ਕਰਨ?
ਸਾਡੇ ਕੋਲ ਨੰਬਰ ਹੈਗਾ ਜੀ 95928 00102, 98159 00957।
ਠੀਕ ਹੈ ਜੀ।
ਸਾਡੇ ਕੋਲ ਮੈਰਿਜ ਦੇ।
ਸੰਧੂ ਸਾਹਿਬ, ਤੁਸੀਂ ਵਿਆਹ ਸਮਾਗਮਾਂ ਤੇ ਹੋਰ ਖੁਸ਼ੀ ਦੇ ਸਮਾਗਮਾਂ ਬਾਰੇ ਜਾਣਕਾਰੀ ਦਿੱਤੀ ਆ। ਇਸ ਤੋਂ ਇਲਾਵਾ ਜਿੱਦਾਂ ਸਾਡੀ ਸਮਾਜਿਕ ਫੰਕਸ਼ਨ ਹੁੰਦੇ ਆ, ਜਿਵੇਂ ਕੋਈ ਨਸ਼ਾ ਜਾਗਰੂਕਤਾ ਸੈਮੀਨਾਰ ਹੋ ਗਿਆ, ਕੋਈ ਤੀਆਂ ਦਾ ਤਿਉਹਾਰ ਹੋ ਗਿਆ ਜਾਂ ਕੋਈ ਹੋਰ ਸਮਾਜਿਕ ਐਕਟੀਵਿਟੀ, ਉਹਨਾਂ ਵਾਸਤੇ ਤੁਸੀਂ ਕੀ ਰੇਟ ਰੱਖੇ ਆ?
ਦੇਖੋ, ਜਿੱਦਾਂ ਸਰਕਾਰੀ ਕੋਈ ਨਸ਼ਾ ਛਡਾਊ ਮੁਹਿੰਮ ਚੱਲ ਰਹੀ ਆ ਜਾਂ ਤੀਆਂ ਦਾ ਪ੍ਰੋਗਰਾਮ ਆ, ਸਾਡੀਆਂ ਧੀਆਂ ਭੈਣਾਂ ਆ, ਉਹਨਾਂ ਨੂੰ ਸਪੈਸ਼ਲ ਆਫਰ ਦਿੱਤਾ ਜਾਊਗਾ। ਕੋਈ ਵੀ ਇੱਥੇ ਪ੍ਰੋਗਰਾਮ ਆਪਣੇ ਪੈਲਸ ਲੰਡਨ ਰਿਜ਼ੋਰਟ ਦੇ ਵਿੱਚ ਕਰਦਾ ਆ, ਉਹਨਾਂ ਨੂੰ ਸਪੈਸ਼ਲ ਆਫਰ ਦਿੱਤਾ ਜਾਊਗਾ ਜੀ।
Thank you sir.